ਵੇ ਪਤੰਗ ਲਿਆ, ਵੇ ਪਤੰਗ ਲਿਆ ਚਾਰ ਗੋਰੀਏ, ਪਤੰਗ ਲਿਆ ਚਾਰ ਗੋਰੀਏ, ਚੜ੍ਹਿਆ ਚੁਬਾਰੇ ਇੱਕ ਵਾਰ ਗੋਰੀਏ, ਪਤੰਗ ਲਿਆ ਚਾਰ ਗੋਰੀਏ,
ਚੜ੍ਹਿਆ ਚੁਬਾਰੇ ਇੱਕ ਵਾਰ ਗੋਰੀਏ।
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ। ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ। ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੁਰਖੀ ਰੁਮਾਲ
ਤੈਨੂੰ ਦਿਲ ਵੀ ਦਿਆਂਗੇ, ਨੱਚੀਂ ਸਾਡੇ ਨਾਲ, ਤੈਨੂੰ ਦਿਲ ਵੀ ਦਿਆਂਗੇ।
ਸਰੇ ਦੇ, ਸਰੇ, ਸਰੇ ਦੇ ਓਏ। ਓਏ ਆ ਚੱਲ ਜਾ ਹੁਣ।
ਚੱਲ।
ਆ ਨਾ ਯਾਰ, ਮੈਂ ਤਾਂ ਲੰਬੀ।
ਪੰਜਾਬ ਦੇ ਅੰਦਰ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਜੇ ਗੱਲ ਕਰੀਏ ਇਤਿਹਾਸਿਕ ਨਗਰੀ ਡਾਬਾ ਦੀ, ਤਾਂ ਤੁਸੀਂ ਮੇਰੇ ਆਲੇ ਦੁਆਲੇ ਦੇਖ ਰਹੇ ਹੋ, ਨੌਜਵਾਨ ਨੇ ਜਿਹੜਾ ਪੂਰਾ ਇੰਜੋਏ ਕਰ ਰਹੇ ਨੇ ਬਸੰਤ ਪੰਚਮੀ ਦੇ ਤਿਉਹਾਰ ਦਾ। ਔਰ ਵੱਡਾ ਗੱਲ ਹੈ, ਇਹਨਾਂ ਵੱਲੋਂ ਬਾਈਕਾਟ ਕੀਤਾ ਗਿਆ ਚਾਈਨਾ ਡੋਰ ਦਾ, ਔਰ ਜਿਹੜੀ ਦੂਜੀ ਧਾਗੇ ਵਾਲੀ ਡੋਰ ਆ ਰਹੀ ਹੈ, ਉਹਦੇ ਨਾਲ ਪਤੰਗ ਨੇ ਜਿਹੜੇ ਇਹਨਾਂ ਵੱਲੋਂ ਉਡਾਏ ਜਾ ਰਹੇ ਨੇ। ਡੈਕ ਲਗਾਈ ਹੋਈ ਹੈ, ਖੂਬ ਇੰਜੋਏ ਕਰ ਰਹੇ ਨੇ। ਅਸੀਂ ਵੀ ਇਹਨਾਂ ਨਾਲ ਇੰਜੋਏ ਕੀਤਾ, ਗੱਲਬਾਤ ਕਰਾਂਗੇ ਅੱਜ ਕਿਉਂ ਵਿਸ਼ੇਸ਼ ਦਿਨ ਹੈ, ਇਹਨਾਂ ਨੂੰ ਕੀ ਇਤਿਹਾਸ ਬਾਰੇ ਪਤਾ ਹੈ ਔਰ ਬਸੰਤ ਪੰਚਮੀ ਦੇ ਪਤੰਗ ਨੇ ਜਿਹੜੇ ਉਡਾ ਰਹੇ ਨੇ, ਇੰਜੋਏ ਕਰ ਰਹੇ ਨੇ, ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਨੇ। ਹਾਂਜੀ, ਪਤੰਗ ਉਡਾ ਰਹੇ ਹੋ ਅੱਜ, ਇੰਜੋਏ ਕਰ ਰਹੇ ਹੋ, ਅੱਜ ਕੀ ਦਿਨ ਹੈ?
ਅੱਜ ਸ਼੍ਰੀ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਵਿਆਹ ਹੋਇਆ ਸੀ ਅੱਜ ਦੇ ਦਿਨ, ਤੇ ਗੁਰੂ ਕਾ ਲਾਹੌਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਤੇ ਆਪਣਾ ਪਟਿਆਲੇ ਦੁੱਖ ਨਿਵਾਰਨ ਸਾਹਿਬ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਇਹ ਤਿਉਹਾਰ।
ਪਤੰਗ ਉਡਾ ਰਹੇ ਹੋ, ਇੰਜੋਏ ਕਰ ਰਹੇ ਹੋ ਅੱਜ?
ਇੰਜੋਏ ਪੂਰਾ ਕਰ ਰਹੇ ਹਾਂ ਜੀ, ਸਾਰੇ ਭਰਾ ਰਲ ਕੇ ਬਹੁਤ ਵਧੀਆ ਲੱਗ ਰਿਹਾ। ਮੈਂ ਪਟਿਆਲੇ ਤੋਂ ਆ ਕੇ ਇੱਥੇ ਇੰਜੋਏ ਕਰਦਾ ਤੇ ਬਹੁਤ ਵਧੀਆ ਲੱਗਦਾ ਜਦੋਂ ਆਪਣੇ ਭਰਾਵਾਂ ਨਾਲ ਰਲ ਕੇ ਇਹ ਤਿਉਹਾਰ ਨੂੰ ਮਨਾਉਂਦੇ ਹਾਂ।
ਡੋਰ ਕਿਹੜੀ ਵਰਤ ਰਹੇ ਹੋ ਅੱਜ?
ਅਸੀਂ ਜੀ ਕੋਟਨ ਥਰੈਡ ਚਾਈਨਾ ਦੀ ਨਹੀਂ ਵਰਤ ਰਹੇ, ਅਸੀਂ cotton thread made in India ਵਰਤ ਰਹੇ ਹਾਂ, ਕਿਉਂਕਿ ਇਹਨਾਂ ਨਾਲ ਪਿਛਲੇ ਦਿਨ ਬਹੁਤ ਮੌਤਾਂ ਹੋਈਆਂ ਨੇ। ਤਾਂ ਕਰਕੇ ਅਸੀਂ ਸਾਰਿਆਂ ਨੇ, ਸਾਰੇ ਇੱਛੁਕ ਸੀਗੇ ਕਿ ਅਸੀਂ ਚਾਈਨਾ ਡੋਰ ਬੰਦ ਕਰੀਏ ਅਤੇ ਕੋਟਨ ਦੀ ਡੋਰ ਨਾਲ ਪਤੰਗ ਉਡਾਈਏ। ਇੱਕ ਅਹਿਮ ਕਦਮ ਉਠਾਈਏ ਕਿ ਚਾਈਨਾ ਡੋਰ ਬੈਨ ਹੋਵੇ ਅਤੇ ਇਹਦੇ ਨਾਲ ਬਹੁਤ ਨੁਕਸਾਨ ਹੁੰਦਾ ਜੀ ਜਾਨ ਨੂੰ ਮਾਲ ਦਾ ਅਤੇ ਸਾਡੇ ਪੰਛੀਆਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਜੀ ਇਹਦੇ ਨਾਲ।
ਤੇ ਪਤੰਗ ਪਤੰਗ ਉਡਾ ਰਹੇ ਹੋ, ਪੂਰਾ ਇੰਜੋਏ ਕਰ ਰਹੇ ਹੋ?
ਹਾਂਜੀ ਹਾਂਜੀ, ਪੂਰਾ ਇੰਜੋਏ ਕਰ ਪੈ ਰਹੇ ਨੇ ਜੀ, ਪੈ ਰਹੇ, ਪੂਰੇ ਬੱਕਰੇ ਬੁਲਾ ਰਹੇ ਨੇ ਜੀ ਅੱਜ ਕੱਲ੍ਹ ਇਹ।
ਭੰਗੜੇ ਭੁੰਗੜੇ ਪੈ ਰਹੇ ਨੇ? ਵਾਹ ਜੀ ਵਾਹ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਸੰਤ ਰੁੱਤ ਦਾ ਆਗਾਜ਼ ਹੋ ਗਿਆ ਜੀ ਤੇ ਅੱਜ ਦੇ ਦਿਨ ਬਸੰਤ ਰਾਗ ਦਾ ਆਗਾਜ਼ ਹੋਇਆ। ਇਸ ਦਿਨ ਬਹੁਤ ਹੀ ਵਧੀਆ ਪਤੰਗ ਚੜ੍ਹ ਰਹੇ ਨੇ, ਤੁਸੀਂ ਦੇਖ ਸਕਦੇ ਹੋ ਫੁੱਲ ਰੌਣਕ ਲੱਗੀ ਹੋਈ ਹੈ ਅੱਜ ਦੇ ਦਿਨ।
ਨਜ਼ਾਰੇ ਲੈ ਰਹੇ ਹੋ, ਇੰਜੋਏ ਕਰ ਰਹੇ ਹੋ।
ਨਜ਼ਾਰੇ ਫੁੱਲ ਜੀ, ਫੁੱਲ ਜੀ, ਫੁੱਲ ਜੀ ਨਜ਼ਾਰੇ। ਡੈਕ ਲੱਗੇ ਹੋਏ ਨੇ, ਭੰਗੜੇ ਪਾ ਰਹੇ, ਸਾਰੇ ਬੱਕਰੇ ਬੁਲਾ ਰਹੇ ਨੇ ਜੀ।
ਡੋਰ ਕਿਹੜੀ ਵਰਤ ਰਹੇ ਹੋ ਡੋਰ?
ਅਸੀਂ ਡੋਰ ਜੀ ਚਾਈਨਾ ਡੋਰ ਦਾ ਜਮੀ ਬਾਈਕਾਟ ਕੀਤਾ ਹੋਇਆ ਜੀ, ਕੋਈ ਚਾਈਨਾ ਡੋਰ ਨਹੀਂ ਵਰਤਦੇ ਅਸੀਂ, ਕੋਟਨ ਦੀ ਥਰੈਡ ਡੋਰ ਵਰਤ ਰਹੇ ਹਾਂ, ਜੋ ਕਿ ਬਹੁਤ ਸੇਫ ਹੈ, ਆਪਣੇ ਲਈ ਵੀ ਸੇਫ ਹੈ, ਪੰਛੀਆਂ ਲਈ ਵੀ ਸੇਫ ਹੈ ਤੇ ਬਹੁਤ ਨਾਜ਼ੁਕ ਡੋਰ ਟੁੱਟ ਜਾਂਦੀ ਹੈ ਨਾਲ ਦੀ ਨਾਲ।
ਭੰਗੜੇ ਭੁੰਗੜੇ ਪੈ ਰਹੇ ਨੇ ਖੂਬ?
ਫੁੱਲ ਜੀ ਫੁੱਲ ਆ, ਦੇਖੋ ਜੀ, ਸਾਰੇ ਭੰਗੜੇ ਪਾ ਰਹੇ ਨੇਗੇ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਬਸੰਤ ਦੇ ਤਿਉਹਾਰ 'ਤੇ ਪੰਜਾਬੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਈ ਚਾਈਨਾ ਡੋਰ ਦੀ ਨਾ ਵਰਤੋਂ ਕਰੇ, ਕਿਉਂਕਿ ਇਹ ਗਲਾਂ 'ਚ ਫਸ ਕੇ, ਪੰਛੀਆਂ ਦੇ ਫਸ ਕੇ ਬਹੁਤ ਨੁਕਸਾਨਦਾਇਕ ਚੀਜ਼ ਹੈਗੀ ਇਹ। ਬਹੁਤ ਐਂ ਲਾ ਲਓ ਇਹਦੇ ਨਾਲ ਮੌਤਾਂ ਹੋਈਆਂ ਨੇ, ਕਿਸੇ ਦਾ ਗਲ, ਕਿਸੇ ਦਾ ਕੁਛ। ਆਪਣੇ ਪਰਿਵਾਰਿਕ ਜੀਅ ਨੇ, ਪੰਜਾਬੀ ਭਰਾ ਨੇ ਆਪਣੇ, ਨਾ ਵਰਤੋਂ ਕਰੋ ਇਹਦੀ। ਤੁਸੀਂ ਕੋਟਨ ਦੀ ਡੋਰ ਲੈ ਲਓ, ਕੋਈ ਸੂਤੀ ਦਾ ਧਾਗਾ ਲੈ ਲਓ, ਉਹ ਚੀਜ਼ ਦੀ ਵਰਤੋਂ ਕਰੋ, ਚਾਈਨਾ ਦੀ ਡੋਰ ਦੀ ਨਾ ਵਰਤੋਂ ਕਰੋ। ਬਾਕੀ ਇੰਜੋਏ ਕਰੋ, ਹੱਸੋ, ਖੇਡੋ, ਗਾਓ। ਬਹੁਤ ਬਹੁਤ ਧੰਨਵਾਦ।
ਸੁਣਿਆ ਤੁਸੀਂ ਵੀਰ ਕਿੰਨਾ ਵਧੀਆ ਇੰਜੋਏ ਕਰ ਰਹੇ ਨੇ ਔਰ ਮੈਸੇਜ ਵੀ ਬਹੁਤ ਸੋਹਣਾ ਦਿੱਤਾ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਔਰ ਉਹਨਾਂ ਨੇ ਇਤਿਹਾਸ ਦਾ ਵੀ ਦੱਸਿਆ ਕਿ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੱਜ ਦੇ ਦਿਨ ਵਿਆਹ ਹੋਇਆ ਸੀ ਔਰ ਗੁਰੂ ਕੇ ਲਾਹੌਰ ਅੱਜ ਬਸੰਤ ਪੰਚਮੀ ਹੈ ਜਿਹੜੀ ਬੜੀ ਧੂਮ-ਧਾਮ ਨਾਲ ਕੌਮ ਮਨਾ ਰਹੀ ਹੈ। ਪਟਿਆਲਾ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਵੀ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਔਰ ਇਸ ਦਿਨ ਦੀ ਮਹੱਤਤਾ ਜਿਹੜੀ ਬਹੁਤ ਵੱਡੀ ਹੈ। ਪਤੰਗ ਉਡਾ ਰਹੇ ਨੇ ਨੌਜਵਾਨ ਵੀਰ, ਇੰਜੋਏ ਕਰ ਰਹੇ ਨੇ ਔਰ ਵੱਡਾ ਮੈਸੇਜ ਉਹਨਾਂ ਨੇ ਦਿੱਤਾ ਵੀ ਅਸੀਂ ਚਾਈਨਾ ਡੋਰ ਨਹੀਂ ਵਰਤ ਰਹੇ ਔਰ ਅਪੀਲ ਵੀ ਕੀਤੀ ਹੈ ਨੌਜਵਾਨਾਂ ਨੂੰ ਕਿ ਇਸ ਡੋਰ ਦੀ ਵਰਤੋਂ ਹੈ ਜਿਹੜੀ ਨਾ ਕਰੋ। ਖੂਬ ਭੰਗੜੇ ਪੈ ਰਹੇ ਨੇ, ਦੇਖਿਆ ਤੁਸੀਂ, ਇੰਜੋਏ ਅਸੀਂ ਵੀ ਕੀਤਾ, ਨਾਲ ਭੰਗੜਾ ਵੀ ਪਾਇਆ ਔਰ ਮੈਸੇਜ ਵੀ ਵਧੀਆ ਗਿਆ ਅੱਜ ਇਹਨਾਂ ਨੌਜਵਾਨਾਂ ਵੱਲੋਂ ਕਿ ਜਿਹੜਾ ਚਾਈਨਾ ਡੋਰ ਹੈ ਉਸ ਦੀ ਵਰਤੋਂ ਨਾ ਕੀਤੀ ਜਾਵੇ। ਵੱਡਾ ਨੁਕਸਾਨ ਪਿਛਲੇ ਦਿਨੀ ਚਾਈਨਾ ਡੋਰ ਨਾਲ ਹੋਇਆ ਔਰ ਆਉਣ ਵਾਲੇ ਸਮੇਂ ਵਿੱਚ ਵੀ ਹੋ ਸਕਦਾ ਹੈ। ਔਰ ਮੈਂ ਆਪਣੇ ਵੱਲੋਂ ਵੀ, ਚੈਨਲ ਵੱਲੋਂ ਵੀ ਆਪ ਸਭ ਨੂੰ ਬੇਨਤੀ ਕਰੂੰਗਾ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਇੰਜੋਏ ਕਰੋ, ਭੰਗੜਾ ਪਾਓ, ਖਾਓ ਪੀਓ, ਐਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਚੱਲ ਟੇਡੀਏ, ਟੱਕਰੇ ਦੀ ਫਿਰ ਯਾਦ ਕਰੇਗਾ, ਕਾਕਾ ਯਾਦ ਕਰੇਗਾ।
ਧੰਨਵਾਦ ਮੇਰੇ ਵੀਰੋ। ਉਹ ਤੇਰੇ ਬੇਲੀਆ ਫਿਕਰ ਕਾਸ ਤੋਂ ਮਾਰਦੀਆਂ ਆਪੇ ਪੈਣ ਤਰੀਕਾ ਯਾਰ ਬਵਾਤਾ ਨੀ ਕੁੜੀਆਂ, ਜਾਤਾ ਨੀ ਕੁੜੀਆਂ ਗੇੜੇ ਮਾਰਦੀਆਂ।
ਜੀ ਚਰਨਜੋਤ ਸਿੰਘ ਕੋਹਲੀ।
ਕਿਹੜੀ ਡੋਰ ਨਾਲ ਪਤੰਗ ਉਡਾ ਰਹੇ ਹੋ ਅੱਜ?
ਅਸੀਂ ਜੀ ਇੰਡੀਅਨ ਕੋਟਨ ਥਰੈਡ ਡੋਰ ਨਾਲ ਪਤੰਗ ਉਡਾ ਰਹੇ ਹਾਂ।
ਅੱਛਾ, ਚਾਈਨਾ ਡੋਰ ਕਿਉਂ ਨਹੀਂ ਵਰਤੀ?
ਜੀ ਇਹਦੇ ਨਾਲ ਇੱਕ ਤਾਂ ਜਾਨਵਰਾਂ ਨੂੰ, ਪੰਛੀਆਂ ਨੂੰ ਬਹੁਤ ਨੁਕਸਾਨ ਆ, ਇੱਕ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਹਨ, ਤਾਂ ਕਰਕੇ ਅਸੀਂ ਆਪਣਾ ਵੱਡੇ ਭਰਾਵਾਂ ਅਤੇ ਛੋਟੇ ਭਾਈਆਂ ਨੂੰ ਬੇਨਤੀ ਕਰਦੇ ਹਾਂ ਕਿ ਚਾਈਨਾ ਡੋਰ ਨਾਲ ਨਾ ਉਡਾਉਣ, ਭਾਵੇਂ 10 ਪਤੰਗ ਵੱਧ ਲਿਆਉਣ, ਪਰ ਚਾਈਨਾ ਡੋਰ ਦੀ ਵਰਤੋਂ ਨਾ ਕਰਨ।
ਬਸੰਤ ਪੰਚਮੀ ਕਰ ਰਹੇ ਹੋ ਇੰਜੋਏ ਪੂਰਾ? ਹਾਂਜੀ ਹਾਂਜੀ।
ਹਾਂਜੀ ਜੀ, ਅੱਜ ਅਸੀਂ ਨਾਭੇ ਤੇ ਆਪਣਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਬਾਕੀ ਸਾਰੇ ਪਰਿਵਾਰ ਦੇ ਸ਼ਾਮ ਨੂੰ ਜਾਵਾਂਗੇ। ਉੱਥੇ ਅੱਜ ਗੁਰੂ ਪਰਮੇਸ਼ਵਰ ਸਾਡੇ।
ਪੰਚਮੀ ਸਿਮਰ ਸਿੰਘ ਹੈ ਜੀ।
ਬਸੰਤ ਪੰਚਮੀ ਕਿਵੇਂ ਇੰਜੋਏ ਕਰ ਰਹੇ ਹੋ?
ਅਸੀਂ ਸਭ ਤੋਂ ਪਹਿਲਾਂ ਤਾਂ ਬਸੰਤ ਪੰਚਮੀ ਦਾ ਬਹੁਤ ਬਹੁਤ ਮੁਬਾਰਕਾਂ। ਅਸੀਂ ਬਸੰਤ ਪੰਚਮੀ ਬਹੁਤ ਵਧੀਆ ਤਰੀਕੇ ਨਾਲ ਡੈਕ ਲਾ ਕੇ, ਡੀਜੇ ਲਾ ਕੇ, ਵਧੀਆ ਗਾਣੇ ਸੁਣ ਕੇ ਇੰਜੋਏ ਕਰ ਰਹੇ ਹਾਂ। ਅਸੀਂ ਚਾਈਨਾ ਡੋਰ ਦਾ ਬਿਲਕੁਲ ਇਸਤੇਮਾਲ ਨਹੀਂ ਕਰ ਰਹੇ, ਕਿਉਂਕਿ ਚਾਈਨਾ ਡੋਰ ਪੰਛੀਆਂ ਲਈ ਅਤੇ ਬੰਦਿਆਂ ਲਈ ਬਹੁਤ ਹਾਨੀਕਾਰਕ ਹੈ ਜੀ।
ਪਿਛਲੇ ਦਿਨੀ ਮੌਤਾਂ ਵੀ ਬਹੁਤ ਹੋਈਆਂ ਨੇ, ਕਿਵੇਂ ਦੇਖਦੇ ਹੋ?
ਹਾਂਜੀ, ਪਿਛਲੇ ਦਿਨ ਬਹੁਤ ਮੌਤਾਂ ਹੋਈਆਂ ਨੇ, ਜਿਸ ਕਾਰਨ ਅਸੀਂ ਇਹਦਾ ਬਾਈਕਾਟ ਕਰ ਰਹੇ ਹਾਂ ਚਾਈਨਾ ਡੋਰ ਦਾ ਅਤੇ ਕੋਟਨ ਥਰੈਡ ਵਰਤ ਰਹੇ ਹਾਂ।
ਅੱਜ ਦਾ ਤਿਉਹਾਰ ਬਸੰਤ ਪੰਚਮੀ ਕਿੱਥੇ ਕਿੱਥੇ ਮਨਾਇਆ ਜਾ ਰਿਹਾ?
ਅੱਜ ਦਾ ਤਿਉਹਾਰ, ਇਸ ਦਿਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪੁਰਬ ਵੀ ਹੁੰਦਾ, ਜਿਸ ਕਰਕੇ ਗੁਰੂ ਦੇ ਲਾਹੌਰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਪਟਿਆਲੇ ਦੁੱਖ ਨਿਵਾਰਨ ਸਾਹਿਬ ਵੀ ਪੰਚਮੀ ਮਨਾਈ ਜਾਂਦੀ ਹੈ ਜੀ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਦਿਨ ਹੈ ਬਸੰਤ ਪੰਚਮੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਕੇ ਲਾਹੌਰ ਉਹਨਾਂ ਦਾ ਵਿਆਹ ਹੋਇਆ ਸੀ ਤੇ ਸ਼੍ਰੀ ਦੁਖਨਿਵਾਰਨ ਸਾਹਿਬ ਵੀ ਬਹੁਤ ਧੂਮਧਾਮ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ। ਅਸੀਂ ਬੇਨਤੀ ਕਰਦੇ ਹਾਂ, ਚਾਈਨਾ ਡੋਰ ਤੋਂ ਦੂਰ ਰਹਿਣਾ ਚਾਹੀਦਾ ਹੈ, ਤਾਂ ਜੋ ਸਾਡੇ ਪੰਛੀਆਂ ਨੂੰ, ਬੰਦਿਆਂ ਨੂੰ ਬਹੁਤ ਨੁਕਸਾਨ ਹੋ ਰਿਹਾ, ਗਲੇ ਵੱਢੇ ਜਾ ਰਹੇ ਹੈ ਤੇ ਇਹ ਚੀਜ਼ ਤੋਂ, ਚਾਈਨਾ ਡੋਰ ਤੋਂ ਦੂਰ ਰਹਿਣਾ ਚਾਹੀਦਾ। ਅਸੀਂ ਅਪੀਲ ਕਰਦੇ ਹਾਂ ਤੇ ਆਪਣਾ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਜੋ ਵੀ ਮਨੋਰੰਜਨ ਕਰ ਸਕਦੇ ਹੋ ਤੁਸੀਂ, ਡੈਕਾਂ ਲਾਓ, ਜੋ ਮਰਜ਼ੀ ਕਰੋ, ਪਰ ਇਹ ਚਾਈਨਾ ਡੋਰ ਤੋਂ ਤੁਹਾਨੂੰ ਦੂਰ ਰਹਿਣਾ ਚਾਹੀਦਾ ਹੈ ਤੇ ਆਪਾਂ ਇਸ ਨੂੰ ਬਾਈਕਾਟ ਕਰਨਾ ਹੈ ਵੀ ਆਉਣ ਵਾਲੀ ਬਸੰਤ ਨੂੰ ਜਿਹੜੇ ਲੋਕ ਹੁਣ ਉਡਾ ਵੀ ਰਹੇ ਆ ਪਤੰਗ ਚਾਈਨਾ ਡੋਰ ਨਾਲ, ਤੇ ਉਹ ਬੰਦ ਕਰ ਦੇਣੀ ਚਾਹੀਦੀ ਹੈ ਜਾਂ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ?
ਮੈਂ ਚੰਡੀਗੜ੍ਹ ਤੋਂ ਸਪੈਸ਼ਲ ਆਇਆ ਬਸੰਤ ਪੰਚਮੀ ਮਨਾਉਣ।
ਇੱਥੇ ਨਾਭੇ?
ਹਾਂ, ਇੱਥੇ ਨਾਭੇ।
ਕੀ ਅਪੀਲ, ਕਿਹੜੀ ਡੋਰ ਨਾਲ ਪਤੰਗ ਉਡਾ ਰਹੇ ਹੋ ਫਿਰ?
ਕੋਟਨ ਥ੍ਰੈਡ ਨਾਲ।